ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਚੱਲੇ ਹਾਂ ਆਪਣੀ ਭੈਣ ਕੋਲੇ। ਉਹ ਭੈਣ ਕੋਲੇ ਚੱਲੇ ਹਾਂ ਜਿਹਨੇ ਸਾਰੀ ਜ਼ਿੰਦਗੀ ਆਪਣਾ ਬਹੁਤ ਕੀਤਾ। ਜਦੋਂ ਇੱਕ ਟਾਈਮ ਬਹੁਤ ਮਾੜਾ ਆਇਆ ਸੀ, ਉਹ ਟਾਈਮ 'ਤੇ ਵੀ ਮੇਰੀ ਭੈਣ ਨੇ ਉਹਨੇ ਮੇਰਾ ਸਾਡਾ ਬਹੁਤ ਸਾਥ ਦਿੱਤਾ। ਅਤੇ ਮਾੜੇ ਟਾਈਮ ਦੇ ਵਿੱਚ ਵੀ ਜਦੋਂ ਨਜਾਇਜ਼ ਹੀ ਕੁਛ ਮਾੜੇ ਟਾਈਮ ਆ ਗਏ ਸੀ, ਘਰ ਦਾ ਨਹੀਂ ਸਾਂਭਦਾ ਸੀਗਾ, ਤਾਂ ਉਹ ਭੈਣ ਆਪਣੇ ਕੋਲੇ ਲਗਭਗ ਇੱਕ ਸਾਲ ਲਾ ਕੇ ਗਈ ਸੀ, ਆਪਣੀ ਭੂਆ ਦੀ ਕੁੜੀ ਵੱਡੀ। ਅਤੇ ਅੱਜ ਉਹਦੇ ਕੋਲੇ ਚੱਲੇ ਆਗੇ। ਜਾਇਆ ਵੀ ਨਹੀਂ ਜਾਂਦਾ ਉਹਦੇ ਕੋਲੇ ਵਿਚਾਰੀ ਕੋਲੇ, ਟਾਈਮ ਵੀ ਵਾਹਵਾ ਹੋ ਗਿਆ, ਮੈਥੋਂ ਜਾਇਆ ਨਹੀਂ ਗਿਆ, ਕਿਉਂ ਕਬੀਲਦਾਰੀ ਦੇ ਕੰਮਾਂ 'ਚ ਕੁਛ ਇਹੋ ਜਿਹੇ ਉਲਝ ਗਏ ਸੀ, ਉੱਥੇ ਜਾਇਆ ਵੀ ਨਹੀਂ ਗਿਆ। ਅਤੇ ਬੀਬੀ, ਉਹਨੇ ਆਪਣਾ ਮੈਨੂੰ ਲੱਗਦਾ ਹੈ ਨਾ, ਉਹਨੇ ਆਪਣਾ ਮੈਨੂੰ ਲੱਗਦਾ ਸਾਰਿਆਂ ਨਾਲੋਂ ਵੱਧ ਕੀਤਾ ਨਾ।
ਹੂੰ ਹੂੰ ਹੋਰ ਵਿਚਾਰੀ ਨੇ।
ਮੇਰੀ ਮਾਂ ਜਾਣਦੀ ਹੈ, ਮੇਰਾ ਪਿਓ ਜਾਣਦਾ ਜਾਂ ਮੈਂ ਜਾਣਦਾ ਉਹਨੇ ਸਾਡਾ ਕਿੰਨਾ ਕੀਤਾ। ਅਤੇ ਅੱਜ ਉਹਦੇ ਕੋਲੇ ਜਾਵਾਂਗੇ, ਨਾਲੇ ਜਾਵਾਂਗੇ ਮੇਰੀਆਂ ਮਾਸੀਆਂ ਕੋਲੇ, ਮਾਸੀਆਂ ਨੂੰ ਵੀ ਕਾਰਡ ਦੇ ਕੇ ਆਵਾਂਗੇ ਅਤੇ ਨਾਲੇ ਭੈਣ ਕੋਲੇ ਤਾਂ ਜਾਣਾ ਹੀ ਜਾਣਾ ਅੱਜ।
ਹੂੰ।
ਅਤੇ ਮੈਂ ਅਤੇ ਆਪਣਾ ਛੋਟਾ ਭਰਾ ਚੱਲੇ ਅੱਜ ਉੱਥੇ ਕਾਰਡ ਦੇਣ ਵਾਸਤੇ। ਅਤੇ ਭੈਣ ਉਹ ਪਤਾ ਨਹੀਂ ਕੀ ਕੰਮ ਹੀ ਉਲਝਿਆ ਪਿਆ, ਭੈਣ ਕੋਲੇ ਜਾ ਹੀ ਨਹੀਂ ਗਿਆ। ਹੋਰ ਸਾਰੇ ਕਿਤੇ ਜਾ ਆਏ ਸੀਗੇ, ਭੈਣ ਰਹਿ ਗਈ ਸੀ ਵਿਚਾਰੀ। ਭੈਣ ਕੋਲੇ ਚੱਲੇ ਹਾਂ ਅੱਜ, ਭੈਣ ਨੂੰ ਦੇ ਕੇ ਆਉਣੇ ਕਾਰਡ ਅਤੇ ਨਾਲੇ ਭੈਣ ਨਾਲ ਕਰਦੇ ਜਾ ਕੇ ਗੱਲਾਂ ਬਾਤਾਂ। ਬਹੁਤ ਚਿਰ ਹੋ ਗਿਆ ਮਿਲੇ ਨਹੀਂ, ਕਿਉਂ ਉਹ ਵੀ ਬਸ ਹੁਣ ਵਿਚਾਰੀ ਪਹਿਲਾਂ ਤਾਂ ਜਦੋਂ ਭੂਆ ਕੇ ਪਿੰਡ ਜਾਂਦੇ ਚਲੋ ਉੱਥੇ ਮਿਲ ਜਾਂਦੇ ਸੀ, ਹੁਣ ਵਿਆਹੀ ਹੋਈ ਆ ਦੂਰ ਥੋੜ੍ਹੀ ਜਿਹੀ, ਉੱਥੇ ਜਾ ਜਾਣ ਦਾ ਮੌਕਾ ਘੱਟ ਮਿਲਦਾ ਗਾ। ਉਹ ਖੇਤ ਦੇ ਕੰਮ ਹੀ ਇਹੋ ਜਿਹਾ ਹੁੰਦਾ ਖੇਤੀ ਦੇ, ਕਦੇ ਭੂਆ ਕੋਲ ਤਾਂ ਜਾ ਵੀ ਉਹਨੇ ਵਿੱਚ ਦੀ ਉਹਦੇ ਕੋਲ ਜਾਇਆ ਨਹੀਂ ਜਾਂਦਾ। ਅਤੇ ਪਰ ਅੱਜ ਆਪਾਂ ਉਹਦੇ ਕੋਲੇ ਚੱਲਾਂਗੇ, ਟਾਈਮ ਲਾ ਕੇ ਵੀ ਆਵਾਂਗੇ, ਨਾਲੇ ਮਾਸੀਆਂ ਕੋਲੇ ਚੱਲਦੇ ਹਾਂ ਕਾਰਡ ਦੇਣ, ਭੈਣ ਨੂੰ ਕਾਰਡ ਦੇ ਕੇ ਆਉਣੇ ਦੇਣੇ ਦੇ ਕੇ ਆਉਣੇ ਵਿਆਹ ਦਾ ਸੱਦਾ। ਚੱਲਦੇ ਹਾਂ ਹੁਣ ਆਪਾਂ ਆਪਣੀ ਭੈਣ ਕੋਲੇ। ਆ ਗਏ ਆਪਾਂ ਆਪਣੀ ਭੈਣ ਕੋਲੇ। ਆਹ ਮੇਰੀ ਭੈਣ ਅਤੇ ਆਹ ਆਪਣਾ ਬਾਈ ਹੈਗਾ। ਅਤੇ ਇਹ ਮੇਰੀ ਭੈਣ ਨੇ ਮੇਰੇ ਨਾਲ ਬੜੇ ਦੁੱਖ ਸੁੱਖ ਦੇਖੇ ਨੇ ਜ਼ਿੰਦਗੀ ਦੇ। ਇਹ ਜਦੋਂ ਮਾੜਾ ਟਾਈਮ ਸੀ ਮੇਰੇ 'ਤੇ, ਜ਼ਿਆਦਾ ਮਾੜਾ ਟਾਈਮ ਸੀ, ਉਦੋਂ ਆਹ ਮੇਰੀ ਭੈਣ ਨੇ ਬਹੁਤ ਮਾੜਾ ਟਾਈਮ ਸਾਡਾ ਲੰਘਾਇਆ ਹੈਗਾ। ਜਿੰਨਾ ਆਪਾਂ ਕਹਿ ਦਈਏ ਲਗਭਗ ਸਾਲ ਡੂਢ ਸਾਲ ਲਾ ਕੇ ਆਈ ਆ ਉੱਥੇ ਸਾਡੇ ਕੋਲੇ। ਅਤੇ ਸਾਰਾ ਮਾੜਾ ਟਾਈਮ ਆ, ਅਸੀਂ ਚੰਗੇ ਮਾੜੇ ਟਾਈਮ ਸਾਰਿਆਂ ਨੇ ਇਕੱਠਿਆਂ ਨੇ ਦੇਖਿਆ। ਬਸ ਮੇਰਾ ਇੱਧਰ ਥੋੜ੍ਹਾ ਜਿਹਾ ਟਾਈਮ ਹੀ ਘੱਟ ਲੱਗਦਾ ਆਉਣ ਦਾ, ਕੀ ਹੋ ਗਿਆ ਮੈਂ ਕਬੀਲਦਾਰੀ ਥੋੜ੍ਹਾ ਉਲਝ ਗਿਆ। ਪਰ ਇਹ ਆ ਆਪਣੀ ਭੈਣ ਉਹ ਜਿਹਨੇ ਆਪਣੇ ਮਾੜਾ ਟਾਈਮ ਲੰਘਾਇਆ, ਸਭ ਤੋਂ ਵੱਧ ਮਾੜਾ ਟਾਈਮ ਇਹਨੇ ਮੇਰੇ ਨਾਲ ਦੇਖਿਆ ਹੈਗਾ। ਜ਼ਿਆਦਾ ਗੱਲ ਉਹ ਟਾਈਮ
ਯਾਦ ਹੈ ਬਈ, ਮੈਨੂੰ ਤਾਂ ਸਾਰਾ ਕੁਝ ਯਾਦ ਹੈ, ਏ ਟੂ ਜ਼ੈਡ ਚੀਜ਼ ਯਾਦ ਆ।
ਹਾਂ, ਅਤੇ ਮੈਨੂੰ ਐਂ ਨਹੀਂ ਹੈਗਾ, ਚਲੋ ਇਹ ਤਾਂ ਮੈਥੋਂ ਉਹ ਆ ਗਈ ਬਹੁਤ ਵੱਡੀ ਆ, ਇਹ ਨਹੀਂ ਮੈਨੂੰ ਪਾਲਿਆ ਚੱਕ ਚੱਕ ਕੇ ਛੋਟੇ ਜਿਹੇ ਹੁੰਦੇ ਨੂੰ, ਇਹ ਨਹੀਂ ਖੜਾਇਆ ਹੈਗਾ। ਅਤੇ ਉੱਥੇ ਪਹਿਲਾਂ ਵੀ ਜਦੋਂ ਛੋਟੇ ਹੁੰਦੇ ਸੀ, ਜਮਾਂ ਛੋਟਾ ਸੀ ਮੈਂ, ਸਾਲ ਸਾਲ ਡੂਢ ਸਾਲ ਦਾ ਹੈ ਨਾ, ਉਦੋਂ ਵੀ ਉਹ ਉੱਥੇ ਹੁੰਦੀ ਸੀ ਕਾਲੇ, ਉਹ ਪਹਿਲਾਂ ਪੜ੍ਹਦੀ ਵੀ ਉੱਥੇ ਸੀ।
ਹੂੰ।
ਅਤੇ ਫਿਰ ਉਸ ਤੋਂ ਬਾਅਦ ਜਦੋਂ ਫਿਰ ਬਾਹਲਾ ਮਾੜਾ ਵਿੱਚ ਦੀ ਫਿਰ ਟਾਈਮ ਆ ਗਿਆ ਸੀ, ਉਦੋਂ ਵੀ ਬੜਾ ਮਾੜਾ ਵਕਤ ਇਸੇ ਨੇ ਲੰਘਾਇਆ। ਆਪਾਂ ਅਸੀਂ ਕੰਮ ਕਾਰ ਕਰਦੇ ਹੁੰਦੇ, ਥੋੜ੍ਹਾ ਜਿਹਾ ਘਰੇ ਵੀ ਕੰਮ ਕਾਰ ਸਾਂਭਦੀ ਹੁੰਦੀ ਸੀ। ਅਤੇ ਮੇਰੀ ਭੈਣ ਤਾਂ ਬਹੁਤ ਸੌਖੇ ਘਰੇ ਹੈਗੀ, ਚਲੋ ਪਰਮਾਤਮਾ ਨੇ ਵਧੀਆ ਇੱਥੇ ਰੰਗ ਭਾਗ ਲਾਏ ਨੇ, ਪਰ ਇਹਨੇ ਬੜਾ ਸਾਥ ਮੇਰਾ ਦਿੱਤਾ। ਅਤੇ ਆਹ ਸਾਡਾ ਬਾਈ ਵੀ ਬੜਾ ਚੰਗਾ ਇਨਸਾਨ ਹੈ, ਬਹੁਤ ਨਰਮ ਦਿਲ ਆ। ਅਤੇ ਮੇਰੀ ਭੈਣ ਤਾਂ ਬਹੁਤ ਨਰਮ ਹੈਗੀ ਵਿਚਾਰੀ।
ਉਹ ਟਾਈਮ ਯਾਦ ਰਹਿੰਦਾ ਜਦੋਂ ਕੋਈ ਮਾੜੇ ਟਾਈਮ ਦੇ ਵਿੱਚ ਨਾਲ ਖੜਦਾ, ਤੇ ਮੇਰੀ ਭੈਣ ਖੜੀ। ਸਾਰਿਆਂ ਨੂੰ ਇਹੋ ਜਿਹਾ ਰੱਬ ਭੈਣਾਂ ਦੇਵੇ। ਮੈਂ ਗੁੱਸਾ ਕਰੀ ਬੈਠੀ ਸੀ, ਹੁਣ ਕਹਿੰਦੀ ਮੇਰੇ ਕੋਲ ਤਾਂ ਆਇਆ ਨਹੀਂਗਾ, ਤੇ ਕਹਿੰਦੀ ਉਹ ਹੋ ਗਿਆ।
ਹੋਰ ਮੈਂ ਤਾਂ ਉਮੀਦ ਛੱਡਤੀ ਸੀ, ਮੈਂ ਕਿਹਾ ਹੁਣ ਨਹੀਂ ਆਉਂਦਾ ਭਾਈ, ਹੁਣ ਥੋੜੇ ਦਿਨ ਰਹਿ ਗਏ।
ਨਹੀਂ, ਮੈਂ ਕਿਹਾ ਮੈਂ ਤਾਂ ਹੀ ਅੱਜ ਫਿਰ ਭੱਜ ਕੇ ਆਇਆ, ਮੈਂ ਕਿਹਾ ਭੈਣ ਕੋਲੇ ਚੱਲਦੇ ਆ ਯਾਰ, ਗੁੱਸਾ ਕਰੂਗੀ ਵੀ ਮੇਰੇ ਕੋਲੇ ਤਾਂ ਆਈ ਨਹੀਂਗਾ, ਸਾਰੇ ਕਿਤੇ ਜਾ ਆਇਆ ਆ। ਤੇ ਇਹ ਥੋੜਾ ਇੱਧਰ ਸਾਈਡ ਤੇ ਰਹਿੰਦਾ, ਤਲਵੰਡੀ ਕੋਲੇ ਪਿੰਡ। ਤੇ ਉਹ ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਮੈਂ ਇੱਧਰ ਆਇਆ ਮੈਂ ਕਿਹਾ ਮੈਂ ਆ ਕੇ ਜਾਊਂਗਾ। ਹੁਣ ਅੱਜ ਆਏ ਆਂਗੇ। ਤੇ ਆਹ ਸਾਡਾ ਹੁਣ ਫਿਰ ਵਿਆਹ ਦੀ ਪੂਰਾ ਕਰ ਲਈ, ਖਿੱਚ ਲਈਆਂ ਤਿਆਰੀਆਂ ਹੈਂ?
ਆਉਂਗਾ ਆਖਦੇ ਮਾਮਾ ਜੀ।
ਨੱਚੇਗਾ ਪੂਰਾ?
ਹੂੰ।
ਹੈਂ, ਪੂਰਾ ਨੱਚੇਗਾ?
ਹਾਂਜੀ ਆਖਦੇ ਐ ਸਤਿ ਸ਼੍ਰੀ ਅਕਾਲ ਬਾਜੀ ਪੁੱਤੂ।
ਦੱਸ ਦੇ, ਬੁਲਾ ਦੇ। ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਮੇਰੇ ਵੱਲੋਂ।
ਇਹ ਤਾਂ ਬਹੁਤ ਗੱਲਾਂ ਮਾਰਦਾ, ਵਲੌਗ ਵੀ ਬਹੁਤ ਦੇਖਦਾ ਗਾ, ਕਹਿੰਦਾ ਹੁਣ ਤੇ ਹੁਣ ਉਹ ਕਰੀ ਜਾਂਦਾ ਗਾ ਤੇਰੀ ਹੁਣ। ਹੈਂ, ਆ ਜਾ ਦੇਖੀਏ ਕਪੈਨ ਤੇਰੀ ਕਿੱਥੇ ਹੈ।
ਹਾਂ ਆਖਦੇ ਕਵੈਣ ਦੇਖੋ ਆਖਦੇ ਮਾਮਾ।
ਕਹਿੰਦਾ ਮੇਰੀ ਕਪੈਨ ਦੇਖ ਕੇ ਜਾਓ, ਬੜਾ ਖਰਾਬ ਆ ਇਹ।
ਇਹਨੂੰ ਸਾਰੇ ਚ- ਇਹਨੂੰ ਚਾਅ ਚੜ ਰਿਹਾ ਹੁਣ, ਇਹਨੂੰ ਆਇਆ ਵੀ ਕਿ ਜਾਣ ਨਾ।
ਹਾਂ ਹਾਂ ਹਾਈ ਹੁੰਦੀ ਆ ਗਾ ਜਵਾਕਾਂ ਨੂੰ ਤਾਂ। ਕਪੈਨ ਕਵਰ ਕਰੀ ਖੜੀ ਐ।
ਇਹ ਫਿਰ ਸਾਰੀ ਫਿਰ ਤੈਨੂੰ ਪਤਾ ਬਾਹਰ ਆਣਾ, ਬਾਹਰ ਕਵਰ ਕਰਨੀ ਜ਼ਰੂਰੀ ਹੈ।
ਚਲਾ ਲੈਣਾ ਤੂੰ ਕਪੈਨ ਕੇ ਚਲਾਉਂਦਾ ਨਹੀਂ?
ਇਹ ਸਾਰਾ ਦਿਨ ਚੜਿਆ ਰਹਿੰਦਾ ਜਦੋਂ ਇਹਦੇ ਉੱਤੇ ਕੱਪੜਾ ਨਹੀਂ ਦਿੱਤਾ ਹੁੰਦਾ।
ਅੱਛਾ
ਇਹ ਸਾਰਾ ਓਕੇ ਕਰਕੇ ਫਿਰ ਤੈਨੂੰ ਪਤਾ ਹੈ ਬਚਦੀ ਇਹ ਇਹਦੇ ਨਾਲ, ਆਉਂ ਤਾਂ ਬਚਦੀ ਨਹੀਂ ਫਿਰ।
ਅੱਛਾ, ਹੂੰ, ਵਧੀਆ ਲੋਟ ਆ।
ਹੈਂ।
ਸਾਰੇ ਮੇਰੇ ਇਹਨੂੰ ਪੁੱਛਦੇ ਰਹਿੰਦੇ ਇਹਦੇ ਬਾਰੇ।
ਨਹੀਂ ਆਇਆ ਸੀ।
ਆਹ ਦੇਖ ਲਓ ਸਮਾਰ ਕੇ, ਆਹ ਆਪਣਾ ਭਰਾ।
ਇਹ ਆ ਹਰਵੀਰ
ਲਾਲੀ ਆਇਆ ਸੀ ਇਹਨਾਂ ਨਾਲ।
ਟੱਲੀ ਕਿਹੜੇ ਨੂੰ ਕਰਕੇ ਲਗੇ ਸੀ ਇਹ ਟਰਾਲੀ ਦੇ।
ਹਾਂ ਹਾਂ,
ਆ ਟੱਲੀ ਦਾ ਉਹਨੂੰ ਉਹਨੂੰ ਉਹਦੇ ਬੁੜੇ ਨੂੰ, ਉਹਨਾਂ ਦੇ ਨੂੰ।
ਤੂੰ ਰੱਖ ਲੈ ਪੁੱਤ, ਰੱਖ ਲੈ, ਰੱਖ।
ਚੱਲ ਠੀਕ ਆ ਕਾਲੇ, ਹੁਣ ਅਸੀਂ ਚੱਲਦੇ ਆ ਫਿਰ, ਠੀਕ ਆ?
ਚੰਗਾ ਬਈ।
ਤੇ ਆਉਣਾ ਤੁਸੀਂ ਵਿਆਹ ਤੇ ਪਹਿਲਾਂ ਆ ਜਾਓ, ਠੀਕ ਆ?
ਬਿਲਕੁਲ ਬਿਲਕੁਲ ਬਿਲਕੁਲ।
ਕਿਤੇ ਉਹ ਕੰਮ ਜਾਣਾ ਕਰੀ ਜਾ, ਠੀਕ ਆ?
ਪੱਕਾ ਪੱਕਾ ਆਵਾਂਗੇ। ਲੈ ਫਿਰ
ਮੈਂ ਨਾ
ਮੂੰਹ ਚਾਹੀਏ ਜਾਂਦਾ ਇਹਨੂੰ।
ਪੈਸੇ, ਠੀਕ ਆ।
ਬਹੁਤ ਬਹੁਤ ਧੰਨਵਾਦ ਤੇਰਾ।
ਧੰਨਵਾਦ ਕਾਹਦਾ ਬਾਈ, ਧੰਨਵਾਦ ਤਾਂ ਤੁਹਾਡਾ ਹੈ, ਤੁਸੀਂ ਵਿਆਹ ਤੇ ਆਓਗੇ।
ਆ ਫਿਰ ਉਦੋਂ ਬਾਅਦ ਤੂੰ ਕਰਦੀ, ਅਸੀਂ ਕਰਾਂ ਹੁਣ ਕਰਾਂਗੇ ਨਾ, ਤੇਰੇ ਆਏ ਤੋਂ ਅਸੀਂ ਕਰਿਆ, ਫਿਰ ਤੂੰ ਕਰੇਗਾ ਨਾ।
ਫਿਰ ਲੈ ਮੈਨੂੰ ਦੇ ਦੇ।
ਹਾਂ ਠੀਕ ਆ। ਆ ਗਏ ਮਾਸੀ ਕੇ ਘਰੇ। ਮਾਸੀ ਦਾ ਮੁੰਡਾ ਪੂਰਾ ਕੰਮ ਆਗਾ, ਕੱਖ ਪਾਈ ਜਾਂਦਾ ਪਸ਼ੂਆਂ ਨੂੰ। ਤੇ ਮਾਸੀ ਨੂੰ ਤੂੰ ਪਹਿਲਾਂ ਇੰਤਜ਼ਾਮ ਕਰਤਾ ਧੂਈ ਦਾ। ਹਾਂ ਹਾਂ, ਆਦਾ ਮਾਸੀ ਤੈਨੂੰ ਬਾਹਲਾ ਪੁੰਨ ਲੱਗੂਗਾ। ਅੱਗ ਵੀ ਮਚਾ ਕੇ ਰੱਖੀ ਵੀ ਆ ਮਾਸੀ ਨੇ। ਆ ਜਾ ਝੋਟਾ ਛੇਤੀ ਕੱਖ ਖਪਾ ਕੇ। ਮਾਸੀ ਦਾ ਮੁੰਡਾ ਕੱਢਦਾ ਪੂਰੇ ਕੰਮ ਦੇ ਬੈਂਕ ਕੱਢਦਾ ਪੂਰੇ ਨਾ। ਫਿਰ ਕਿੰਨੇ ਦਿਨ ਪਹਿਲਾਂ ਆਏਗਾ ਦੱਸ ਦੇ। ਅੱਗ ਮਚਾ ਕੇ ਰੱਖੀ ਇਹਨਾਂ ਨੇ ਪਹਿਲਾਂ ਬਹੁਤ।
ਦੱਸ ਬਈ ਕਿੰਨੇ ਦਿਨ ਪਹਿਲਾਂ ਆਏਗਾ?
ਦੱਸ ਆਏ, ਦੱਸ ਬਈ ਕਿੰਨੇ ਦਿਨ ਪਹਿਲਾਂ ਆਏਗਾ?
ਉਦੀ ਆਵਾਂਗੇ ਜਿੱਥੇ ਵਿਆਹ
ਲੈ ਹੱਦ ਹੋ ਗਈ ਤੁਹਾਡੇ ਲਈ ਯਾਰ, ਉਦੋਂ ਕਿਵੇਂ ਆਉਂਗੇ?
ਦੁੱਧ
ਆ ਜਾਂਗੇ ਦੋ ਤਿੰਨ ਦਿਨ ਪਹਿਲਾਂ।
ਦੋ ਤਿੰਨ ਦਿਨ ਪਹਿਲਾਂ ਪੂਲਾ ਕੋਈ ਨਹੀਂ, ਮਾਸੀ ਨੂੰ ਤਾਂ ਘੱਟੋ ਘੱਟ ਦਸ ਦਿਨ ਪਹਿਲਾਂ ਲੈ ਕੇ ਜਾ ਬਈ ਅਸੀਂ। ਕੰਮ ਕੌਣ ਕਰਾਊਗਾ ਘਰੇ? ਹੈਂ, ਤੂੰ ਤਾਂ ਕਹੀ ਜਾਂਦਾ ਲੈ।
ਦੇਖਾਂਗੇ।
ਮਾਸੀ ਦਸ ਦਿਨ ਪਹਿਲਾਂ ਤੂੰ ਜਾਂ ਲੈ ਕੇ ਜਾਵਾਂਗੇ ਤੈਨੂੰ। ਮੈਨੂੰ ਨਹੀਂ ਪਤਾ।
ਕੁਛ ਨਹੀਂ ਤਾਂ ਗਾਂ ਨੂੰ ਉੱਥੇ ਹੀ ਲੈ ਚੱਲਾਂਗੇ ਆਪਣੇ ਨਾਲ ਹੀ। ਹੈਂ, ਠੀਕ ਆ, ਚੰਗਾ। ਹੁਣ ਤਾਂ ਸੁਣ ਗਿਆ ਤੈਨੂੰ, ਦੇਖ ਨਹੀਂ ਲਿਓ।
ਦੇਖ ਲਿਓ। ਕੋਈ ਨਾ, ਜੇ ਚਾਹ ਧਰੀ ਪਈ ਹੈ, ਚਾਹ ਲਿਆ ਦੇ।
ਹਾਂ ਮਾਸੀ, ਇਹਨੂੰ ਤਾਂ ਹੁਣ ਉੱਥੇ ਰੱਖ ਹੀ ਲਵਾਂ ਬਸ, ਹੁਣ ਤਾਂ ਥੋੜੇ ਦਿਨ ਹੀ ਰਹਿ ਗਏ। ਹੈਂ ਓਏ, ਤੂੰ ਤਾਂ ਉੱਥੇ ਹੀ ਰਹਿ ਵੀ, ਮੈਂ ਤਾਂ ਕਹਿਣਾ ਕੁਛ ਨਹੀਂ ਹੁੰਦਾ, ਤੂੰ ਤਾਂ ਸਾਡੇ ਕੋਲ ਹੀ ਰਹੀਂ ਯਾਰ।
ਹੋਰ।
ਠੀਕ ਆ।
ਪੇਪਰ ਹੋਈ ਜਾਂਦੇ ਮੇਰੇ।
ਪੇਪਰ ਪੂਪਰ ਕੁਛ ਨਹੀਂ, ਆਪ ਹੀ ਮੈਨੂੰ ਪਤਾ ਹੀ ਆ ਤੁਹਾਡੇ ਪੇਪਰ ਵਾਲਿਆਂ ਦਾ, ਦੋਵਾਂ ਦਾ ਪੇਪਰ ਦਿੰਦੇ ਤੁਸੀਂ।
ਪੇਪਰਾਂ ਦੇ ਗੱਪ ਨੇ ਯਾਰ।
ਗੱਪ ਨੇ ਆ
ਡੇਟ ਸ਼ੀਟ ਦੇਖ ਲਿਓ।
ਪੇਪਰ ਦਾ ਹੋ ਗਏ।
ਹੋਈ ਜਾਂਦੇ ਆ, ਡੇਟ ਸ਼ੀਟ ਦੇਖ ਲਓ।
ਕੁਛ ਨਹੀਂ ਹੁੰਦੇ ਬਈ ਪੇਪਰ ਪੂਪਰ ਤੇਰੇ, ਮੈਨੂੰ ਸਾਰਾ ਕੁਝ ਪਤਾ, ਝੂਠ ਨਾ ਬੋਲ। ਆ ਮੇਰੇ ਕੋਲ ਹੈਗਾ ਬੰਦਾ, ਤੇਰੀ ਸਾਰੀ ਸੀ I D ਇਹ ਰੱਖਦਾ, ਇਹਨੂੰ ਸਾਰਾ ਕੁਝ ਪਤਾ ਹੁੰਦਾ ਤੇਰਾ ਵੀ ਤੇਰੇ ਪੇਪਰ ਹੋ ਰਹੇ ਆ ਜਾਂ ਨਹੀਂ ਹੋ ਰਹੇ। ਤੇ ਮੇਰੀ ਗੱਲ ਸੁਣ, ਤੂੰ ਵੀ ਤੂੰ ਤਾਂ ਤੈਨੂੰ ਤਾਂ ਹੁਣੀ ਲੈ ਕੇ ਜਾਵਾਂਗੇ ਅਸੀਂ ਇੱਕ ਦੋ ਦਿਨਾਂ ਤੱਕ ਹੀ ਬਸ, ਜਿਹੜਾ ਕੰਮ ਜਿਹਾ ਕਰ ਲਈਏ ਅਸੀਂ। ਤੇ ਮਾਸੀ ਨੂੰ ਅਸੀਂ ਦਸ ਦਿਨ ਪਹਿਲਾਂ ਬਈ ਲੈ ਕੇ ਜਾਵਾਂਗੇ, ਆਪਦਾ ਕਿਵੇਂ ਮਰਜ਼ੀ ਇੰਤਜ਼ਾਮ ਕਰੋ, ਕੋਈ ਰਿਸ਼ਤੇ ਰਿਸ਼ਤੇਦਾਰ ਨੂੰ ਸੱਦ ਲਓ ਕਿ ਨਹੀਂ, ਭੂਆ ਭਾ ਨੂੰ ਸੱਦ ਲਓ।
ਇੱਕੀ ਤਰੀਕ ਨੂੰ, ਇੱਕੀ ਨੂੰ ਲਾਸਟ ਪੇਪਰ ਆ।
ਹੈਂ,
ਇੱਕੀ ਤਰੀਕ ਨੂੰ ਲਾਸਟ ਪੇਪਰ।
ਇੱਕੀ ਤਰੀਕ ਨੂੰ ਲਾਸਟ ਪੇਪਰ ਉੱਪਰ ਦਾ ਬਾਅਦ ਚ ਦੇਖੀ ਜਾਊਗਾ।
ਇੱਕੀ ਤਰੀਕ ਨੂੰ ਲਾਸਟ ਪੇਪਰ ਆ ਵਾ।
ਮਸਾ ਤੂੰ ਹੀ ਤੋਂ ਉਠਾਏ ਆ ਦੋਵੇਂ ਜਾਣੇ, ਉਹ ਇੱਕ ਉਹ ਹੁਣ ਭੱਜਿਆ ਜਾਂਦਾ। ਆ ਚੱਲੀਏ ਹੁਣ, ਆ ਜਾ ਲੈ ਆ ਜਾ ਮਾ। ਓਏ ਚੰਗਾ, ਤੈਨੂੰ ਕਹਿ ਤਾ ਹੁਣ ਆਈ, ਠੀਕ ਆ। ਆ ਕਹਿੰਦਾ ਸ਼ਿਕਾਰੀ ਬਿਨਾਂ ਮੇਰਾ ਜੀ ਨਹੀਂ ਲੱਗਦਾ, ਇਹਨੂੰ ਵੀ ਨਾਲ ਹੀ ਲਈ ਕੋਈ ਨਾ ਚੜਾ ਕੇ। ਚੰਗਾ ਠੀਕ ਆ ਮਾਸੀ, ਦਸ ਦਿਨ ਪਹਿਲਾਂ
ਜ਼ਰੂਰ ਜ਼ਰੂਰ।
ਕਹਿ ਤਾ ਹੁਣ ਤੈਨੂੰ ਮੈਂ।
ਮਸਾ ਤਾਂ ਦਿਨ ਆਇਆਗਾ।
ਹਾਂ ਆ ਜਾ। ਹੈਲੋ ਓਏ, ਹੈਲੋ ਸਰ, ਇੱਧਰ ਬਲੌਗ ਨਹੀਂ ਕੱਟਦਾ ਮੈਂ। ਉਹਦਾ ਮਾਸੀ ਹੈਂਡਸਮ ਮੁੰਡਾ ਹੀ ਵਾਲਾ ਹੈ। ਜਾ ਆਏ ਸੀ ਆਪਾਂ ਆਪਣੀ ਭੈਣ ਕੋਲੇ, ਜਦੋਂ ਮਾੜਾ ਟਾਈਮ ਸੀ ਉਦੋਂ ਵੀ ਉਹਨੇ ਬੜਾ ਸਾਥ ਦਿੱਤਾ ਆਪਣਾ। ਅਤੇ ਜੇ ਆਪਾਂ ਸਾਰਿਆਂ ਨਾਲੋਂ ਵੱਧ ਕਹੀਏ, ਸਾਰਿਆਂ ਨਾਲੋਂ ਵੱਧ ਪਿਆਰ ਵੀ ਉਹੀ ਕਰਦੀ। ਛੋਟੇ ਹੁੰਦੇ ਨੂੰ ਚੱਕ ਚੱਕ ਪਾਲਿਆ ਉਹਨੇ। ਪਹਿਲਾਂ ਵੀ ਜਦੋਂ ਉਹ ਸੀ, ਉਹ ਇੱਥੇ ਹੀ ਰਹਿੰਦੀ ਹੁੰਦੀ ਸੀ। ਮਾਸੀਆਂ ਵੀ ਚੰਗੀਆਂ ਨੇ, ਭੈਣ ਨੇ, ਪਰ ਆਪਣਾ ਬਹੁਤ ਜ਼ਿਆਦਾ, ਜਿੰਨਾ ਆਪਾਂ ਕਹਿ ਦਈਏ ਮਾੜਾ ਟਾਈਮ ਆਪਣੇ ਨਾਲ ਹੰਢਾਇਆ ਉਹਨੇ। ਜਿੰਨਾ ਮਾੜਾ ਟਾਈਮ ਸੀ ਜ਼ਿੰਦਗੀ ਦਾ ਸਾਰਾ ਉਹਨੇ ਲਗਭਗ ਆਪਣੇ ਨਾਲ ਹੀ ਹੰਢਾਇਆ। ਅਤੇ ਪਹਿਲਾਂ ਵੀ ਜਦੋਂ ਸ਼ੁਰੂਆਤੀ ਤੌਰ 'ਤੇ ਵੀ ਇੱਥੇ ਹੀ ਰਹਿੰਦੀ ਸੀ ਉਹ, ਅਤੇ ਉਸ ਤੋਂ ਬਾਅਦ ਫਿਰ ਆਪਣਾ ਜਦੋਂ ਮਾੜਾ ਟਾਈਮ ਆਇਆ ਫਿਰ ਵੀ ਆਪਣੇ ਕੋਲ ਖਾਸਾ ਟਾਈਮ ਲਾ ਕੇ ਗਈ ਉਹ, ਵੀ ਚੱਲ ਮਾੜਾ ਟਾਈਮ ਆ ਮੇਰੇ ਭਰਾ ਦੇ ਉੱਤੇ ਅਤੇ ਵੀ ਮੈਨੂੰ ਉੱਥੇ ਰਹਿਣਾ ਚਾਹੀਦਾ ਜਾ ਕੇ। ਅਤੇ ਖਾਸਾ ਟਾਈਮ ਲਾ ਕੇ ਗਈ ਸਾਡੇ ਕੋਲੇ। ਮ ਮੰਮੀ ਡੈਡੀ ਦਾ ਬਹੁਤ ਕਰ ਮੰਮੀ ਡੈਡੀ ਵੀ ਤਾਂ ਬਹੁਤ ਕਰਦੇ ਨੇ। ਅਤੇ ਚਲੋ ਹੁਣ ਵਿਚਾਰੀ ਦੂਰ ਵਿਆਹੀ ਗਈ, ਜਾਇਆ ਘੱਟ ਜਾਂਦਾ ਗਾ, ਵੈਸੇ ਗੱਲਬਾਤ ਉਹਦੇ ਨਾਲ ਹੋ ਜਾਂਦੀ ਹੈ ਕਿ ਪਰ ਬਹੁਤ ਉਹਦੇ ਮ ਜਿਵੇਂ ਹੁਣ ਚਲੋ ਭੂਆ ਦੀ ਕਿਹੜੇ ਤਾਂ ਸਾਰਿਆਂ ਦੀ ਹੁੰਦੀਆਂ ਨੇ, ਪਰ ਇੱਕ ਐਂ ਹੁੰਦਾ ਵੀ ਆਪਣਾ ਕਰਦੇ ਵਾਲਾ ਹੁੰਦਾ, ਕਿਉਂਕਿ ਮੇਰੇ ਤਾਂ ਕੋਈ ਭੈਣ ਹੈ ਵੀ ਨਹੀਂ ਸੀ ਵੈਸੇ, ਪਰ ਉਹ ਆਪਣੇ ਭੈਣ ਆਪਣਾ ਬਹੁਤ ਜ਼ਿਆਦਾ ਕਰਦੇ ਜਿੰਨਾ ਆਪਾਂ ਕਹਿ ਦਈਏ। ਅਤੇ ਮਾੜੇ ਚੰਗੇ ਟਾਈਮ 'ਚ ਜਦੋਂ ਕੋਈ ਬੰਦਾ ਨਾਲ ਖੜ੍ਹਦਾ ਤਾਂ ਫਿਰ ਐਂਡ ਤੱਕ ਕਹਿੰਦੇ ਯਾਦ ਰਹਿੰਦਾ ਵੀ ਹਾਂ ਆਪਣੇ ਨਾਲ ਉਹ ਖੜ੍ਹਿਆ ਸੀਗਾ। ਅਤੇ ਮੈਂ ਕਹਿਣਾ ਵੀ ਮੇਰੀ ਭਾ ਭੈਣ ਨੂੰ ਵੀ ਸਾਰੀਆਂ ਖੁਸ਼ੀਆਂ ਮਿਲਣ। ਮੈਨੂੰ ਦੇਖ ਕੇ ਬਹੁਤ ਖੁਸ਼ ਹੋਈ ਅੱਜ ਉਹ ਵੀ ਵਧੀਆ ਤੂੰ ਕੰਮ ਕਰਨ ਲੱਗ ਗਿਆ ਅਤੇ ਵਧੀਆ ਵੀ ਤੂੰ ਇਹ ਚੈਨਲ 'ਤੇ ਵੀ ਤੇਰਾ ਗਰੋ ਵਧੀਆ ਹੋ ਰਿਹਾ ਹੈਗਾ। ਅਤੇ ਕਹਿੰਦੀ ਮੈਨੂੰ ਬਹੁਤ ਖੁਸ਼ੀ ਹੈ ਵੀ ਤੁਸੀਂ ਵੀ ਨਹੀਂ, ਮੈਂ ਕਹਿੰਦੀ ਮੈਨੂੰ ਪਹਿਲਾਂ ਸੋਚ ਲੱਗੀ ਰਹਿੰਦੀ ਸੀ ਵੀ ਮੇਰਾ ਉਹ ਭਰਾ ਸਾਰਿਆਂ ਨਾਲੋਂ ਪਿੱਛੇ ਰਹਿ ਗਿਆ, ਅਤੇ ਹੁਣ ਕਹਿੰਦੀ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ ਵੀ ਹੁਣ ਮੈਨੂੰ ਸੌਖੀ ਨੀਂਦ ਆ ਜਾਂਦੀ ਵੀ ਮੇਰਾ ਭਾਈ ਹੁਣ ਸਹੀ ਆ। ਅਤੇ ਆਪਣੀ ਮੇਰੀ ਭੈਣ ਨੂੰ ਵੀ ਮੇਰੀਆਂ ਦੁਆਵਾਂ ਨੇ ਵੀ ਉਹ ਇਸ ਤਰ੍ਹਾਂ ਹੀ ਖੁਸ਼ੀ ਰਹੇ। ਅਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ ਅਤੇ ਅਗਲੇ ਬਲੌਗ 'ਚ ਮਿਲਦੇ ਹਾਂ। ਅਤੇ ਪਿਆਰ ਜ਼ਰੂਰ ਦਿਆ ਕਰੋ ਸਾਰੇ ਜਣੇ ਅਤੇ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀ ਆ, ਅਤੇ ਕਮੈਂਟ ਲਾਜ਼ਮੀ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਓ ਅਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਜਿਹੜੇ ਭਰਾ ਆਪਾਂ ਨੂੰ ਦੇਖਦੇ ਨੇ। ਅਤੇ ਜਿਹੜੇ ਬਾਹਰੋਂ ਕਮੈਂਟ ਕਰਦੇ ਆ ਚੰਗੇ ਚੰਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਐਵੇਂ ਹੀ ਵਧੀਆ ਵਧੀਆ ਕਮੈਂਟ ਕਰਦੇ ਰਹੋ ਅਤੇ ਸਾਨੂੰ ਸਾਰੇ ਹੁਣ ਤੋਂ ਲੈ ਕੇ ਐਂਡ ਤੱਕ ਵਿਆਹ ਦੇ ਬਲੌਗ ਸਾਰੇ ਤੁਹਾਨੂੰ ਜ਼ਿੰਦਗੀ ਦੇ ਸਾਰੇ ਬਲੌਗ ਮਿਲਦੇ ਰਹਿਣਗੇ। ਧੰਨਵਾਦ।